ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਮੌਜੂਦ ਆ ਇਸ ਟਾਈਮ ਪਿੰਡ ਹਰੀਏ ਵਾਲੇ ਦੇ ਵਿੱਚ। ਹਰੀਏ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਮਾਹਲਾ ਕਲਾਂ ਪਿੰਡ ਦਾ ਵੀ ਗੁਆਂਢੀ ਪਿੰਡ ਰਹਿ ਗਿਆ। ਨੱਥੂ ਵਾਲਾ ਗਰਬੀ ਤੋਂ ਵੀ ਸਿੱਧੀ ਸੜਕ ਇਸ ਪਿੰਡ ਦੇ ਵਿੱਚ ਆਉਂਦੀ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਤਿੰਨ ਜਾਨਵਰ ਬਾਈ ਹੁਣਿਆਂ ਦੇ ਵਿਕਾਊ ਆ ਮਿੱਤਰੋ। ਇੱਕ ਜਰਸੀ HF ਦੇ ਵਿੱਚ ਪੈਂਦੀ, ਜਿਹੜੀ HF ਦੇ ਨਾਲ ਕ੍ਰਾਸ ਪੇਟੋਂ ਪੈਦਾ ਹੋਈ ਵੱਛੀ ਵਿਕਾਊ ਆ ਮਿੱਤਰੋ। ਇੱਕ ਜਰਸੀ ਅੰਗ ਦੇ ਵਿੱਚ ਹੋਰ ਗਾਂ ਵਿਕਾਊ ਆ, ਤੋਕੜ, ਦੁੱਧ ਦਿੰਦੀ 8-9 ਕਿਲੋ। ਇੱਕ 20-25 ਦਿਨਾਂ ਦੀ ਕੱਚੀ ਸਾਹੀਵਾਲ ਦਾ ਪੱਖ ਜ਼ਿਆਦਾ ਰੱਖਦੀ ਆ, ਇਹ ਗਾਂ ਵਿਕਾਊ ਆ। ਤਿੰਨ ਜਾਨਵਰ ਬਾਈ ਹੁਣਿਆਂ ਦੇ ਵਿਕਾਊ ਆ ਮਿੱਤਰੋ। ਕਰਦੇ ਆ ਗੱਲਬਾਤ, ਕੱਲੇ ਕੱਲੇ ਜਾਨਵਰ ਦੀ ਡਿਟੇਲ ਲੈਣੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ?
ਵਧੀਆ ਵਧੀਆ ਵਧੀਆ।
ਚਲੋ ਸ਼ੁਕਰ। ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਗੁਰਦੀਪ ਸਿੰਘ।
ਗੁਰਦੀਪ ਸਿੰਘ ਸਨ ਆਫ ਜੀ?
ਜੀਤ ਸਿੰਘ।
ਜੀਤ ਸਿੰਘ। ਅੱਛਾ ਗੁਰਦੀਪ ਬਾਈ, ਤਿੰਨ ਜਾਨਵਰ ਵੇਚਣੇ ਆ ਹਨਾ ਜੀ?
ਹਾਂਜੀ।
ਤੇ ਪਹਿਲੇ ਨੰਬਰ ਤੇ ਜਿਹੜੀ ਵੱਛੀ ਆ ਜਰਸੀ ਦੇ ਵਿੱਚ ਖੜੀ, ਕਿੰਨੀ ਉਮਰ ਦੀ ਆ ਬਾਈ ਉਹ?
ਉਹ 2 ਸਾਲਾਂ ਦੀ।
2 ਸਾਲਾਂ ਦੀ ਆ।
ਹਾਂਜੀ।
ਅੱਛਾ, ਤੇ ਕੋਈ ਟੀਕਾ ਟੂਕਾ ਭਰਾਇਆ ਹੋਇਆ ਹੁਣ ਬਾਈ ਇਹਨੂੰ?
ਹਾਂ, ਮਹੀਨਾ ਹੋ ਗਿਆ ਟੀਕਾ ਭਰਾਇਆ।
ਮਹੀਨਾ ਹੋ ਗਿਆ ਟੀਕਾ ਭਰਾਏ ਨੂੰ।
ਹਾਂ,
ਠੀਕ ਆ। ਅੱਛਾ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਇਹ ਮਾਂ ਦਾ ਦੁੱਧ ਸੀਗਾ 6.5 7 ਕਿਲੋ ਡੰਗ ਦਾ।
ਠੀਕ ਆ ਬਾਈ, ਠੀਕ ਆ। ਪਹਿਲਾ ਸੂਆ ਸੀ ਕਿ ਦੂਜਾ ਸੂਆ ਸੀ ਉਹਦਾ?
ਹਾਂ, ਉਹ ਦੂਜਾ ਸੂਆ ਸੂਈ ਸੀ ਸਾਡੇ ਕੋਲੇ ਆ ਕੇ।
ਦੂਜਾ ਸੂਆ ਸੂਈ ਸੀ। ਉਹ ਮੈਂ ਛੋਟੀ ਸੀ ਉਦੋਂ ਹਨਾ ਜਦੋਂ ਮਰ ਗਈ ਉਹ, ਜਦੋਂ ਬੰਨ ਪੈ ਗਿਆ ਉਹਨੂੰ।
ਹਾਂ, ਤੋਕੜ ਲਿਆਂਦੀ। ਹਾਂ ਹਾਂ, ਇਹ ਮਹੀਨੇ ਕੁ ਦੀ ਸੀਗੀ। ਹਾਂ, ਹੁਣ ਬੰਨ ਪੈ ਗਿਆ।
ਠੀਕ ਹੈ। ਐ ਝੋਲੀ ਐ ਪੱਟੀ ਫਿਰਦੀ ਜਿਵੇਂ 4-5 ਮਹੀਨੇ ਦੀ ਗੱਭਣ ਹੁੰਦੀ।
ਹਾਂ, ਗੱਭਣ ਹੁੰਦੀ ਆ। ਹਾਂ
ਹਾਂ। ਅੱਛਾ ਬਾਈ, ਹੁਣ ਇਹ ਵੇਚਣੀ ਆ, ਕੀ ਰੇਟ ਰੱਖਿਆ ਬਾਈ ਇਹਦਾ?
ਹਾਂ, ਵੇਚਣੀ ਆ ਬਾਈ। ਇਹਦਾ ਬਾਈ 26,000।
26,000 ਰੁਪਇਆ। ਮਾਣ ਤਾਣ ਵਿੱਚੋਂ ਬਾਈ।
ਹਾਂ, ਕਰ ਦਿਆਂ ਕਰ ਦਿਆਂ।
ਠੀਕ ਆ ਬਾਈ, ਕੱਢੀ ਬਾਹਰੋਂ ਤੋਰੀਂ ਭਰਾ ਇਹਨੂੰ ਮਾੜਾ ਖੋਲੀ। ਲੈ ਵੀ ਮਿੱਤਰੋ, 2 ਸਾਲ ਦੀ ਉਮਰ ਆ ਵੀ ਦੋਂਦੀ ਹੋਊਗੀ ਵੱਛੀ ਮਿੱਤਰੋ। ਦੰਦਾਂ ਤੋਂ ਮੈਂ ਪੱਟ ਕੇ ਤਾਂ ਨਹੀਂ ਵੇਖੇ, ਤੁਸੀਂ ਕਨਫਰਮ ਕਰ ਲਿਓ, ਆਪ ਆ ਕੇ ਵੇਖ ਲਿਓ। ਔਰ ਮੂੰਹ ਦੀ ਫੇਸ ਦੀ ਕੁਆਲਿਟੀ ਵੇਖੋ ਤੁਸੀਂ ਕਿੱਡੀ ਚੰਗੀ ਹੈ ਕਰਮਾਂ, ਜਾਤ ਜੂਤ ਬਹੁਤ ਆ ਵੱਛੀ ਤੇ, ਪਲੀ ਨਿੱਗਰ ਵਜਨ ਵਾਲੀ ਵੱਛੀ ਆ, ਕੋਈ ਲਿੱਸੀ ਫਿੱਕੀ ਨਹੀਂ। ਲਿਓ ਜੀ,
ਆ ਜਾ ਮੁੰਡਿਆ।
ਵੇਖੋ ਤੁਸੀਂ ਕਰਾਂ ਦੀ ਮਿੱਤਰੋ, ਇਹਦੀ 26,000 ਰੁਪਇਆ ਹਨਾ ਜੀ?
ਹਾਂ, 26,000।
26,000 ਰੁਪਇਆ ਇਹਦਾ ਜਿਹੜਾ ਮੁੱਲ ਆ ਬਾਈ ਨੇ ਕੀਤਾ, ਵਿੱਚੋਂ ਮਾਣ ਤਾਣ ਕਰ ਦੂਗਾ। ਵੱਛੀ ਚੰਗੀ ਆ ਮਿੱਤਰੋ, ਤੁਸੀਂ ਆਪ ਵੀ ਦੇਖ ਸਕਦੇ ਆ। ਥੱਲੋਂ ਥੱਲੋਂ ਵੀ ਮਤਲਬ ਝੋਲੀ ਵਿਖਾ ਦੇ, ਜਿਵੇਂ 3 ਮਹੀਨੇ ਦੀ ਜ਼ਿਆਦਾ ਦੀ ਗੱਭਣ ਹੁੰਦੀ ਆ ਹੋਣੀ ਕਰਮਾਂ ਵਾਲੀ। ਪੂਰਾ ਕੱਦ ਵਜਨ ਆ ਜਿਹੜਾ ਵੱਛੀ ਦਾ, ਉਹ ਤੁਸੀਂ ਦੇਖ ਸਕਦੇ ਆ। ਅੱਛਾ ਬਾਈ, 2 ਨੰਬਰ ਤੇ ਗਾਂ ਜਿਹੜੀ ਬਾਈ।
ਇਹ 2 ਨੰਬਰ ਤੇ ਤੋਕੜਾ।
ਠੀਕ ਆ ਬਾਈ, ਕਿੰਨਾ ਚਿਰ ਹੋ ਗਿਆ ਹੋਊਗਾ ਬਾਈ ਸੂਈ ਨੂੰ ਇਹਨੂੰ?
ਇਹਨੂੰ 8 ਕੁ ਮਹੀਨੇ ਹੋ ਗਏ।
ਠੀਕ ਆ, ਬਣੀ ਬੁਣੀ ਨਹੀਂ ਕੋਈ ਬਾਈ ਇਹ?
ਟੀਕਾ ਭਰਾਇਆ ਸੀ ਕੇਰਾਂ ਤੇ ਮੁੜ ਕੇ ਤਾਂ ਨਾ ਚੈੱਕ ਕਰਾਈ ਨਾ ਬੋਲੀ ਹੈ।
ਠੀਕ ਆ ਬਾਈ, ਬੋਲੀ ਵੀ ਨਹੀਂ ਤੇ ਚੈੱਕ ਵੀ ਨਹੀਂ ਕਰਾਈ।
ਹਾਂ, ਦੁੱਧ ਇਹਦਾ 8 ਕਿਲੋ।
ਦੁੱਧ ਹੁਣ ਕਿੰਨਾ ਬਾਈ ਇਹਦੇ ਥੱਲੇ? 8 ਕਿਲੋ ਦੇ। ਠੰਡੀ ਠੰਡੀ ਚੋਣ ਚੱਲ।
ਹਾਂ ਹਾਂ, ਬਗੈਰ ਨਿਆਣੇ ਤੋਂ, ਮਾੜਾ ਨਿਆਣੇ ਤੋਂ।
ਠੀਕ ਆ, ਫਿਰ ਦੁੱਧ ਦੀ ਫੈਂਟ ਵੀ ਚੰਗੀ ਆਉਂਦੀ ਹੈ ਨਾ।
ਹਾਂ, ਚੰਗੀ ਹੁੰਦੀ, 65 ਰੁਪਈਏ ਹੁੰਦੀ ਹੈ।
ਠੀਕ ਆ ਬਾਈ, 65 ਰੁਪਏ ਦਾ ਰੇਟ ਆਉਂਦਾ ਹੈ।
ਹਾਂ ਹਾਂ,
ਠੀਕ ਆ ਬਾਈ। ਅੱਛਾ, ਰੇਟ ਇਹਦਾ ਬਾਈ?
ਰੇਟ ਇਹਦਾ 22,000।
ਠੀਕ ਆ, ਤੇ ਛਾਪ ਢਲੀ ਆ ਇੱਕ ਮਰਲੀ, ਹਨਾ ਬਾਈ? ਉਹ ਨੋਟ ਰੱਖਿਓ ਬਾਈ, ਦਰਸ਼ਕ ਵੀਰ ਵਿਖਾ ਦੀ ਦੀਪ।
ਹਾਂ, ਉਹ ਢਲੀ ਆ ਬਾਈ।
ਇਹਦਾ ਰੇਟ ਬਾਈ ਫਿਰ?
ਰੇਟ 22,000।
ਠੀਕ ਆ, ਮਾਣ ਤਾਣ ਕਰ ਦਿਆਂਗੇ ਬਾਈ?
ਹਾਂ, ਮਾਣ ਤਾਣ ਕਰ
ਅੱਛਾ, ਇਹਨੂੰ ਖੁਰਾਕ ਜਿੰਨੀ ਪਾ ਦਈਏ ਦੁੱਧ ਵੀ ਉਨਾ ਹੀ ਦੇ ਦਿੰਦੀ ਭੈਣ?
ਓਨਾ ਹੀ ਦੇ ਦਿੰਦੀ, ਓਨਾ ਹੀ ਬਾਈ।
ਠੀਕ ਆ ਬਾਈ, ਕੱਢੀ ਬਾਹਰ ਨੂੰ ਤੋਰੀ ਬਾਈ।
ਹਾਂ,
ਨਹੀਂ ਮਿੱਤਰੋ, ਬਾਈ ਹੁਣਾਂ ਨਾਲ ਗੱਲਬਾਤ ਹੋਈ ਸੀ, ਭੈਣ ਹੁਣੀ ਬਾਈ ਹੁਣੀ ਆਂਦੇ ਵੀ ਜਿੰਨਾ ਦਾਣਾ ਇਹਨੂੰ ਪਾ ਦਈਏ ਤਾਂ ਉਨਾ ਹੀ ਵੱਧ ਜਾਂਦੀ ਆ। ਜੇ ਰਾਤ ਨੂੰ ਅੱਜ ਪਾਇਆ ਤਾਂ ਤੜਕੇ ਨੂੰ ਇਹਨੇ ਕਿਲੋ ਵੱਧ ਦੇ ਦੇਣਾ, ਉਹੀ ਇਹਦਾ ਹਿਸਾਬ ਆ। ਔਰ 8 ਕਿਲੋ ਦੁੱਧ ਹੈਗਾ ਇਹਦੇ ਥੱਲੇ ਇਸ ਟਾਈਮ। ਜਰਸੀ ਦਾ ਪੱਖ ਇਹ ਵੀ ਜ਼ਿਆਦਾ ਰੱਖਦੀ ਆ ਥੋੜਾ ਜਿਹਾ ਮਿੱਤਰੋ। ਥਣ ਥੁਣ ਵੀ ਚੰਗਾ ਲੱਗਾ, ਜਿਹੜੇ ਭਰਾ ਨੇ ਘਰੇ ਰੱਖਣ ਨੂੰ ਗਾਂ ਲੈਣੀ ਉਹਦੇ ਲਈ ਬਾਈ ਚੰਗੀ ਆ। ਛਾਪ ਇੱਧਰਲੇ ਪੱਖ ਵਾਲੀ ਜਿਹੜੀ ਢੱਕੀ ਹੋਈ ਆ ਤੁਸੀਂ ਵੇਖ ਸਕਦੇ ਆ, 100 ਦੇ ਵਿੱਚੋਂ 40-50 ਪੈਸੇ ਨਜ਼ਰ ਆਉਂਦੀ ਆ। ਮੰਨ ਲਓ ਪੂਰੀ ਵਧੀਆ ਦੀਂਦੀ ਆ, ਇਹ ਨਹੀਂ ਗੱਲ ਹੈਗੀ ਵੀ ਤੁਹਾਨੂੰ ਪਤਾ ਨਾ ਲੱਗੂਗਾ। ਲੇਵਾ ਚੰਗਾ, ਥਣ ਚੰਗਾ, ਖੁੱਲੇ ਡੁੱਲੇ ਹਵਾਨੇ ਦੇ ਵਿੱਚ 22,000 ਰੁਪਿਆ ਡਿਮਾਂਡ ਆ। ਅੱਛਾ ਬਾਈ, ਇਹਦੇ ਕਿੰਨੇ ਦਿਨ ਪਏ ਆ ਹਜੇ?
ਇਹ ਬਾਈ 9ਵਾਂ ਮਹੀਨਾ ਲੱਗ ਗਿਆ ਇਹਨੂੰ ਆਹ 30 ਤਰੀਕ ਤੋਂ।
30 ਤਰੀਕ ਨੂੰ 9ਵਾਂ ਮਹੀਨਾ ਲੱਗ ਗਿਆ ਵੀ ਮੰਨ ਲਓ ਫਿਰ ਤਾਂ ਮਹੀਨਾ ਲੈ ਜੂਗੀ ਹਜੇ, ਹਨਾ?
ਲੱਗ ਗਿਆ, ਹਾਂ। 20 ਦਿਨ ਲੈ ਜੇ ਬਾ 25 ਦਿਨ ਲੈ ਜੇ ਇਹਨੇ ਇੱਥੇ ਜੇ ਲੈ ਜੂ।
ਇੱਥੇ ਜੇ ਲੈ ਜੂਗੀ। ਅੱਛਾ, ਦੁੱਧ ਕਿੰਨਾ ਕੁ ਬਾਈ ਚੋਂਦਾ ਰਿਹਾ ਤੂੰ?
ਦੁੱਧ ਇਹਦੇ ਥੱਲੇ ਹੈਗਾ 16 ਕਿਲੋ ਦੋਵਾਂ ਟਾਈਮ।
16 ਕਿਲੋ, 8 ਕਿਲੋ ਡੰਗ ਦਾ।
ਹਾਂ ਹਾਂ, 8 ਕਿਲੋ ਦਾ।
ਤੇ ਚੋਣ ਚਾਣ ਨੂੰ ਠੰਡੀ ਰਹਿੰਦੀ ਆ ਨਾ?
ਹਾਂ ਹਾਂ, ਠੰਡੀ ਬਗੈਰ ਨਿਆਣੇ ਤੋਂ ਜਿਵੇਂ ਮਰਜ਼ੀ ਚੋਈਏ।
ਅੱਛਾ, ਵੀ ਘਰੇ ਰੱਖਣ ਵਾਲਾ ਭਰਾ ਕੋਈ ਲੈ ਜਾਵੇ ਤੇ ਗਰਮ ਤਾਂ ਨਹੀਂ ਨਿਕਲਦੇ?
ਨਹੀਂ ਨਹੀਂ ਨਹੀਂ, ਹਾਂ ਹਾਂ, ਲੇਵਾ ਪੂਰਾ ਤਿਆਰ ਕਰਦੀ ਬਾਈ।
ਠੀਕ ਆ ਬਾਈ, ਤੇ ਲੇਵਾ ਚੰਗਾ ਤਿਆਰ ਕਰ ਜਾਂਦੀ ਬਾਈ? ਠੀਕ ਆ ਬਾਈ। ਅੱਛਾ, ਹੁਣ ਇਹਦਾ ਰੇਟ ਬਾਈ ਫਿਰ?
ਰੇਟ ਇਹਦਾ 56,000।
ਤੇ ਸੂਆ ਇਹਨੇ ਕਿੰਨਵਾਂ ਸੂਣਾ ਬਾਈ?
ਇਹਨੇ ਤੀਜਾ ਸੂਆ ਸੂਣਾ।
ਤੀਜਾ ਸੂਆ ਸੂਣਾ ਇਹਨੇ। ਕੱਢੀ ਬਾਈ ਤੋਰੀ ਮਾੜਾ ਜਿਹਾ ਇਹਨੂੰ ਬਾਹਰ।
ਹਾਂ,
ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ। 56,000 ਰੁਪਈਆ ਇਹਦੀ ਡਿਮਾਂਡ ਆ। 20 ਤੋਂ 25 ਦਿਨ ਇਹਨੇ ਸੂਣ ਦੇ ਵਿੱਚ ਬਾਕੀ ਲੈ ਜਾਣੇ ਆ। 8 ਕਿਲੋ ਡੰਗ ਦਾ ਇਹ ਦੁੱਧ ਦੇ ਦਿੰਦੀ ਹੈ, ਜਾਣੀ ਕਹਿਣ ਤੋਂ ਭਾਵ ਦੋਵਾਂ ਟਾਈਮਾਂ ਦਾ 16 ਕਿਲੋ ਦੁੱਧ ਇਹਦੇ ਥੱਲੇ ਆ ਮਿੱਤਰੋ। ਵੱਡੀ ਵੁੱਡੀ ਬਹੁਤ ਆ, ਤੁਸੀਂ ਛੋਟੀ ਨਾਲ ਪਲੀ ਪੁਲੀ ਵੀ ਬਹੁਤ ਨਿੱਗਰ ਆ। ਐਨ ਲੇਵੇ ਭਾਂਡੇ ਦੀ ਵੀ ਤਿਆਰੀ ਕਰਨੀ ਸ਼ੁਰੂ ਕਰਤੀ ਐ ਇਹਨੇ। 20-25 ਦਿਨਾਂ ਦੇ ਕੁਛ ਦੀ ਕੁਛ ਥੱਲੋਂ ਬਣ ਜਾਣਾ। ਨਿੱਗਰ ਨਿਗਾਹਾਂ ਨਹੀਂ, ਲਿੱਸੀ ਫਿੱਕੀ ਨਹੀਂ ਹੈਗੀ ਮਿੱਤਰੋ। ਜਿਹੜੇ ਭਰਾ ਨੇ ਘਰੇ ਦੁੱਧ ਪੀਣ ਨੂੰ ਜਾਂ ਦੁੱਧ ਤੇ ਲਾਉਣਾ ਜਾਨਵਰ, ਉਹਦੇ ਲਈ ਇਹ ਚੀਜ਼ ਚੰਗੀ ਆ ਮਿੱਤਰੋ। ਇਹ ਅੰਗ ਨੂੰ ਬਣਾ ਲਓ ਤੁਸੀਂ, ਘਾਟਾ ਨਹੀਂ ਖਾਂਦੇ, ਕਿਉਂਕਿ ਇੱਕ ਤਾਂ ਦੇਸੀ ਅੰਗ ਦੇ ਵਿੱਚ ਦੁੱਧ ਫੈਂਟ ਵਾਲਾ ਹੁੰਦਾ, ਦੂਜਾ ਜੇ ਆਪਾਂ ਘਰੇ ਪਰਿਵਾਰ ਦੇ ਵਿੱਚ ਦੁੱਧ ਵਰਤਣਾ ਉਹ ਵੀ ਤਾਂ ਵੀ ਲਾਹੇਵੰਦ ਆ, ਤੀਜਾ ਇਹਦਾ ਹੁੰਦਾ ਬਾਈ ਮਿੱਤਰੋ ਇਹ ਪਹਿਲੇ ਟੀਕੇ ਤੇ ਰਹਿਣ ਵਾਲੀਆਂ ਚੀਜ਼ਾਂ ਹੁੰਦੀਆਂ, ਕਿਉਂਕਿ ਇਹਨਾਂ ਦੇ ਵਿੱਚ ਰਿਪੀਟਿੰਗ ਆ ਜਿਹੜੀ ਉਹ ਬਹੁਤ ਘੱਟ ਆਉਂਦੀ ਆ। ਅੱਛਾ ਬਾਈ, ਨੰਬਰ ਦੱਸਿਓ ਇੱਕ ਵਾਰੀ ਆਪਣਾ।
94657
94657 14223, 94657 14223, 94657 14223 ਬਾਈ ਦਾ ਨੰਬਰ ਆ।
14223। ਹਾਂਜੀ, 23।
ਇਸ ਨੰਬਰ ਤੇ ਗੱਲਬਾਤ ਕਰਨੀ ਹੈ ਮਿੱਤਰੋ ਤੁਸੀਂ। ਤੇ ਪਿੰਡ ਹੈਗਾ ਵਾ ਜਿਹੜਾ ਹਰੀਏ ਵਾਲਾ ਤੇ ਜ਼ਿਲ੍ਹਾ ਹੈਗਾ ਵਾ ਮੋਗਾ, ਗੁਰਦੁਆਰਾ ਸਾਹਿਬ ਦੇ ਬਿਲਕੁਲ ਕੋਲੇ ਕਰਕੇ ਬਾਈ ਦਾ ਘਰ ਆ। ਬਾਕੀ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਲਾਤਾ ਵਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਵੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।